ਖੁਦਕੁਸ਼ੀ ਬੰਦਾ ਕਦੋਂ ਕਰਦਾ? ਜਦੋਂ ਉਹ ਅੰਧ ਵਿਸ਼ਵਾਸੀ ਹੋਵੇ। ਉਹ ਜਥੇਬੰਦੀ ਤਰਕ ਨਹੀਂ ਸਿਖਾਉਂਦੀ। ਉਹ ਸਾਡੇ ਨੌਜਵਾਨਾਂ ਨੂੰ, ਬੱਚਿਆਂ ਨੂੰ ਸਕੂਲਾਂ ਚੋਂ, ਕਾਲਜਾਂ ਚੋਂ ਲਿਜਾ ਕੇ ਉਹਨਾਂ ਨੂੰ ਅੰਧ ਵਿਸ਼ਵਾਸ ਚ ਪਾਉਂਦੀ ਹੈ। ਉਹ ਕਾਮਰੇਡ ਕਹਾਉਣ ਦੇ ਹੱਕਦਾਰ ਹੀ ਨਹੀਂ। ਕਾਮਰੇਡ ਕਦੇ ਕਿਸੇ ਨੂੰ ਅੰਧ ਵਿਸ਼ਵਾਸ ਚ ਨਹੀਂ ਪਾਊਗਾ। ਕਾਮਰੇਡ ਸਿੱਖਿਆ ਕਰਦੀ ਹੈ, ਤਾਂ ਸਾਨੂੰ ਸਾਰਿਆਂ ਨੂੰ ਮੈਦਾਨ ਦੇ ਵਿੱਚ ਉਤਰਨਾ ਚਾਹੀਦਾ। ਮੇਰਾ ਖਿਆਲ ਹੈ ਜੱਜ ਕੇ ਲੜਾਂਗੇ ਜਿੰਨਾ ਚਿਰ ਇਨਸਾਫ ਨਹੀਂ ਮਿਲੂ। ਤੇ ਮੈਂ ਸਟੇਟ ਸੈਕਟਰੀ ਬੇਨਤੀ ਕਰਦਾ, ਅੱਜ ਇੱਥੇ ਜਿੰਨੇ ਕਿਸਾਨ ਲੀਡਰ ਆਏ ਨੇ, ਵਰਕਰ ਨਹੀਂ ਸਾਡੇ ਆਏ, ਅਸੀਂ ਅੱਜ ਸਾਰੀ ਕਰੀਮ ਆਇਆਂਗੇ ਤੇ ਗਾਹਾਂ ਨੂੰ ਜਿਹੜਾ ਵੀ ਕੋਈ ਪ੍ਰੋਗਰਾਮ ਦਿਓਗੇ ਜਾਂ 2 ਤਰੀਕ ਦਾ ਦਿੱਤਾ ਹੋਰ ਦੇਵੋਗੇ, ਤੇ ਮੈਦਾਨ ਦੇ ਵਿੱਚ ਉਤਰਨ ਦੀ ਲੋੜ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ।